ਸਰ੍ਹਾਣਿਆਂ ਦਾ ਜੋੜਾ ਦੇਖ ਲਓ ਬਈ, ਚੌਦਾਂ ਹਜ਼ਾਰ ਦਾ ਹੈ। ਆਪਾਂ ਪਹੁੰਚੇ ਸਲੀਪ ਵੈਲ ਦੇ ਸ਼ੋਰੂਮ ਦੇ ਉੱਪਰ, ਜਿੱਥੇ ਕਿ ਆਪਾਂ ਨੂੰ ਆਮ ਗੱਦਾ ਮਿਲ ਜਾਂਦਾ ਚੌਦਾਂ ਪੰਦਰਾਂ ਹਜ਼ਾਰ ਦਾ, ਪਰ ਇੱਥੇ ਸਰ੍ਹਾਣੇ ਸਰ੍ਹਾਣੇ ਚੌਦਾਂ ਹਜ਼ਾਰ ਦੇ ਨੇ। ਇਹਦਾ ਕੀ ਫਾਇਦਾ ਜੀ?
ਇਹ ਇੱਕ ਤਾਂ ਸਰਵਾਈਕਲ ਪਿੱਲੋ ਆ ਜਾਂਦਾ ਜੀ, ਔਰ ਮੈਮਰੀ ਫੋਮ ਦੇ ਵਿੱਚ ਬਣਿਆ ਹੋਇਆ ਪਿੱਲੋ ਹੈ ਇਹ।
ਹੂੰ
ਔਰ ਇਹ ਆਪਣੇ ਬਾਡੀ ਦੇ ਅਕੋਰਡਿੰਗ ਜਿੰਨਾ ਪ੍ਰੈਸ਼ਰ ਇਹਦੇ ਤੇ ਆਏਗਾ, ਉਹਦੇ ਅਕੋਰਡਿੰਗ ਹੀ ਆਪਾਂ ਨੂੰ ਇਹ ਸਪੋਰਟ ਕਰਦਾ।
ਹੂੰ ਬਾਕੀ ਜਿਹੜੇ ਸਲੀਪ ਵੈਲ ਵਰਤਦੇ ਉਹਨਾਂ ਨੂੰ ਪਤਾ ਹੈ ਕੁਆਲਿਟੀ ਦਾ ਨਾ। ਜਿਵੇਂ ਮੈਟਰਸ ਦੇ ਵਿੱਚ ਲਾ ਲਈਏ ਆਪਾਂ, ਕਿੰਨੇ ਕੁ ਤਰ੍ਹਾਂ ਦੀ ਹੁੰਦੀ ਹੈ ਇਹਦੀ ਮਤਲਬ?
ਹਾਂਜੀ, ਕੁਆਲਿਟੀ ਦਾ ਪਤਾ ਹੈ ਜੀ। ਮੈਟਰੈਸ ਦੇ ਵਿੱਚ ਵੀ ਆਪਣੇ ਕੋਲ ਪੰਦਰਾਂ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਦੀ ਰੇਂਜ ਅਵੇਲੇਬਲ ਹੈਗੀ ਹੈ।
ਹੂੰ
ਔਰ ਸਭ ਤੋਂ ਖਾਸੀਅਤ ਇਹਦੇ ਸਲੀਪਵੈਲ ਬ੍ਰਾਂਡ ਦੇ ਵਿੱਚ ਇਹ ਹੈ ਵੀ ਇਹਦੇ ਤੁਹਾਨੂੰ ਆਰਥੋਪੈਡਿਕ ਮੈਟਰੈਸ ਦੀ ਸਭ ਤੋਂ ਜ਼ਿਆਦਾ ਵੈਰਾਈਟੀ ਮਿਲਦੀ।
ਹਾਂਜੀ
ਬੈਕ ਸਪੋਰਟ ਮੈਟਰੈਸ ਹੁੰਦੇ ਆ ਜੀ, ਆਪਾਂ ਨੂੰ ਬੈਕ ਨੂੰ ਆਰਾਮ ਮਿਲਦਾ ਜਿਹਦੇ ਨਾਲ, ਉਹ ਵਾਲੇ ਵੀ ਮਾਡਲ ਅਗਰ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਕਾਫੀ ਜ਼ਿਆਦਾ ਆਉਂਦੇ ਆ ਜੀ।
ਹਾਂਜੀ ਠੀਕ ਹੈ ਜੀ। ਤੇ ਸਟਾਰਟਿੰਗ ਪ੍ਰਾਈਸ ਪੰਦਰਾਂ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ।
ਪੰਦਰਾਂ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਚਲੇ ਜਾਂਦੇ ਆ ਜੀ।
ਇਹਦੇ ਵਿੱਚ ਮਤਲਬ ਸਿੰਗਲ ਵੀ ਮਿਲ ਜਾਂਦਾ, ਡਬਲ ਵੀ ਮਿਲ ਜਾਂਦਾ।
ਹਾਂਜੀ, ਉਹ ਆਪਣੀ ਚੁਆਇਸ ਹੈ ਵੀ ਆਪਾਂ ਉਹਨੂੰ ਸਿੰਗਲ ਪੀਸ ਲੈਣਾ ਚਾਹੁੰਦੇ ਆ, ਵੀ ਡਬਲ ਬੈੱਡ ਦਾ ਸਿੰਗਲ ਮੈਟਰੈਸ ਲੈਣਾ ਚਾਹੁੰਦੇ ਆ।
ਹੂੰ ਤੋ ਇਹ ਨੰਬਰ ਚੱਲਦੇ ਤੇ ਕਾਲ ਕਰ ਲਿਓ, ਤੇ ਜਾਂ ਤੁਸੀਂ ਇਸ ਸ਼ੋਰੂਮ ਦੇ ਉੱਪਰ ਪਹੁੰਚ ਸਕਦੇ ਹੋ। ਕਿੱਥੇ ਪੈਂਦਾ ਆਪਣਾ ਇਹ ਜੀ?
ਇਹ ਆਪਣਾ ਖੰਨੇ ਲੋਕੇਟਿਡ ਹੈ ਜੀ, ਸਮਰਾਲਾ ਰੋਡ ਖੰਨਾ, ਹੁਕਮ ਚੰਦ ਸੂਦ ਐਂਡ ਸੰਸ ਫਰਨਿਸ਼ਿੰਗ ਮਾਲ ਦੇ ਨਾਮ ਤੇ ਜਾਣਿਆ ਜਾਂਦਾ ਜੀ। ਸ਼ੋਰੂਮ ਆਪਣਾ ਖੰਨੇ ਦੇ ਵਿੱਚ ਲੋਕੇਟਿਡ ਹੈ ਜੀ।
ਹੂੰ।